ਆਫ ਡੈਮ ਜਿਹੜੀ ਅੱਜ ਦੀ ਡੇਟ ਦੇ ਵਿੱਚ ਹੈ, ਪੱਚੀ ਪਰਸੈਂਟ ਭਾਖੜਾ ਡੈਮ ਦੀ ਕਪੈਸਿਟੀ ਘਟ ਚੁੱਕੀ ਹੈ। ਸੋਲਾਂ ਸੌ ਅੱਸੀ ਫੁੱਟ ਜਿਹੜਾ ਹੈਗਾ ਆਪਰੇਸ਼ਨਲ ਸੇਫਟੀ ਲਿਮਿਟ ਹੈ। ਜੇ ਸੇਫਟੀ ਲਿਮਿਟ ਹੈ ਤਾਂ ਤੁਸੀਂ ਸੋਲਾਂ ਸੌ ਪਝੱਤਰ ਤੇ ਇੰਨਾ ਪਾਣੀ ਕਿਉਂ ਛੱਡਿਆ? ਆਈਐਮਡੀ ਦੀਆਂ ਘੱਟੋ ਘੱਟ ਹਰ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਪੰਦਰਾਂ ਵੀਹ ਵਾਰੀ ਵਾਰਨਿੰਗ ਆਈ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ, ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਵਾਰਨਿੰਗ ਉਹਨਾਂ ਨੇ ਲਗਾਤਾਰ ਦਿੱਤੀਆਂ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਣੇ ਆ। ਪਰ ਬੀਬੀਐਮਬੀ ਨੇ ਇਹਨਾਂ ਵਾਰਨਿੰਗ ਨੂੰ ਬਿਲਕੁਲ ਇਗਨੋਰ ਕਰਕੇ ਆਪਣੇ ਰੂਲ ਕਰਵ ਜਿਹੜੀ ਹੈਗੀ ਹੈ ਉਹਨੂੰ ਉਹਦੇ ਤੇ ਸਟਿਕ ਕਰਕੇ ਪਾਣੀ ਭਰਨਾ ਜਾਰੀ ਰੱਖਿਆ।
ਭਾਖੜੇ ਨੂੰ ਤਾਂ ਚਾਲੀ ਹਜ਼ਾਰ ਕਿਊਸੈਕ ਪਾਣੀ ਚਾਹੀਦਾ ਹੁੰਦਾ ਮਿਨੀਮਮ ਬਿਜਲੀ ਬਣਾਉਣ ਵਾਸਤੇ। ਮਤਲਬ ਉਹਦੀ ਕਪੈਸਿਟੀ ਜਿੰਨੀ ਹੈ ਬਿਜਲੀ ਬਣਾਉਣ ਦੀ, ਉਹਨੂੰ ਉਨੀ ਕਪੈਸਿਟੀ ਦਾ ਬਿਜਲੀ ਬਣਾਉਣ ਲਈ ਚਾਲੀ ਹਜ਼ਾਰ ਕਿਊਸੈਕ ਸੁੱਟਣਾ ਪੈਂਦਾ ਉੱਤੋਂ, ਤੇ ਆਪਾਂ ਸੁੱਟ ਰਹੇ ਤੇਈ ਚੌਵੀ ਦਾ ਮਤਲਬ ਬਿਜਲੀ ਵੀ ਘੱਟ ਬਣਦੀ ਸੀ ਉਹਨਾਂ ਦਿਨਾਂ ਦੇ ਵਿੱਚ। ਵੀ ਜਦ ਪਾਣੀ ਪਿੱਛੋਂ ਆਪਾਂ ਨੂੰ ਅਵੇਲੇਬਲ ਹੈ, ਅਸੀਂ ਬਿਜਲੀ ਵੀ ਘਟਾ ਕੇ ਬਣਾ ਰਹੇ ਸੀ। ਇਹ ਵੀ ਬੜੀ ਹੈਰਾਨੀ ਦੀ ਗੱਲ ਹੈ। ਪਲੇਨਸ 'ਚ ਮੀਂਹ ਸ਼ੁਰੂ ਹੋ ਗਏ, ਹੁਣ ਤੁਹਾਡੀ ਕਪੈਸਿਟੀ ਪਿੱਛੋਂ ਛੱਡਣ ਦੀ ਆਪਸ਼ਨ ਤੁਹਾਡੀ ਖਤ- ਖਤਮ ਹੋ ਗਈ। ਹੁਣ ਤੁਸੀਂ ਕਹਿ ਰਹੇ ਹੋ ਅਚਾਨਕ ਮੀਂਹ ਪੈ ਗਈ, ਅਸੀਂ ਕੁਝ ਨਹੀਂ ਕਰ ਸਕਦੇ। ਵੀ ਜਦੋਂ ਤੁਸੀਂ ਕਰ ਸਕਦੇ ਸੀ, ਉਦੋਂ ਤਾਂ ਤੁਸੀਂ ਨਹੀਂ ਕਰ ਰਹੇ ਸੀ ਕੁਝ। ਔਰ ਇਹਨਾਂ ਨੂੰ ਕੌਨਫੀਡੈਂਸ ਇਹ ਸੀਗਾ ਕਿ ਸਾਡਾ ਤਾਂ ਡਾਟਾ ਹੁਣ ਕੋਈ ਨਹੀਂ ਦੇਖ ਪਾ ਰਿਹਾ। ਵੀਹ ਸੌ ਤੇਈ ਦਾ ਜਿਹੜਾ ਡਾਟਾ ਸੀਗਾ, ਉਹ ਸਾਨੂੰ ਬੀਬੀਐਮਬੀ ਦੀ ਆਪਣੀ ਵੈਬਸਾਈਟ ਤੇ ਮਿਲ ਗਿਆ ਸੀਗਾ, ਪਰ ਜਦੋਂ ਉਹਦੇ ਅੰਕੜੇ ਬਾਹਰ ਆਏ, ਉਹਦੇ ਬਾਰੇ ਗੱਲਬਾਤ ਹੋਈ ਤੇ ਉਹਦੇ ਵਿੱਚ ਜਦੋਂ ਕਸੂਰ ਬੀਬੀਐਮਬੀ ਦਾ ਦਿਖਣ ਲੱਗਾ, ਤਾਂ ਬੀਬੀਐਮਬੀ ਦੀ ਵੈਬਸਾਈਟ ਤੋਂ ਉਹ ਡਾਟੇ ਜਿਹੜੇ ਆ, ਉਹ ਅੰਕੜੇ ਸਾਰੇ ਗਾਇਬ ਹੋ ਗਏ। ਇਹ ਵੀਹ ਸੌ ਤੇਈ ਦੀ ਗੱਲ ਹੈ, ਅਕਤੂਬਰ ਦੀ।
ਇਹਦੇ 'ਚ ਤਾਂ ਇਹ ਲੱਗਦਾ ਕਿ ਜਿਹੜਾ ਡਾਟਾ ਹੈਗਾ ਜਿਹੜਾ ਲੁਕੋਇਆ ਗਿਆ ਹੈ, ਇਹਦੇ ਵਿੱਚ ਸਾਨੂੰ ਮੈਲਾਫਾਈਡ ਇੰਟੈਂਸ਼ਨਸ ਲੱਗ ਰਹੀਆਂ ਬੀਬੀਐਮਬੀ ਦੀਆਂ ਕਿ ਕੀ ਉਹਨਾਂ ਨੂੰ ਕੋਈ ਇਹੋ ਜਿਹੀ ਕੋਈ ਅਥਾਰਟੀ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਹੋਇਆ ਕਿ ਹਾਲਾਤ ਇਦਾਂ ਦੇ ਪੈਦਾ ਕੀਤੇ ਜਾਣ ਕਿ ਪੰਜਾਬ ਦੇ ਵਿੱਚ ਬਾੜ ਆ ਜਾਵੇ। ਬੀਬੀਐਮਬੀ ਕੋਲ ਜਵਾਬ ਹੈਗਾ ਕਿ ਜਿਹੜੇ ਇਹਨਾਂ ਨੇ ਲੈਵਲ ਫਿਕਸ ਕੀਤੇ ਹੋਏ ਆ ਸੋਲਾਂ ਸੌ ਅੱਸੀ ਦਾ, ਤੇਰਾਂ ਸੌ ਨੱਬੇ ਦਾ, ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਚੇਂਜ ਕਿਉਂ ਨਹੀਂ ਕੀਤੇ ਗਏ? ਇਹ ਸਾਰਾ ਕੁਝ ਜਿਹੜਾ ਹੈਗਾ ਇਹ ਤੋਂ ਸਾਫ਼ ਲੱਗ ਰਿਹਾ ਕਿ ਬੀਬੀਐਮਬੀ ਜਿਹੜਾ ਹੈਗਾ, ਜਿਹੜੇ ਹੜ੍ਹ ਆਏ ਨੇ ਉਹਦਾ ਉਹਨਾਂ ਦੇ ਵਿੱਚ ਇੱਕ ਵੱਡਾ ਦੋਸ਼ੀ ਸਾਨੂੰ ਨਜ਼ਰ।